Hans Raj Hans ਜੀ ਦੇ ਘਰ ਦੇ ਬਾਹਰ ਇਸ ਵੇਲੇ ਮੌਜੂਦ ਆ। ਉਹਨਾਂ ਦੀ ਪਤਨੀ ਦਾ ਅੱਜ ਦੇਹਾਂਤ ਹੋ ਗਿਆ ਹੈ। ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਹਾਰਟ ਅਟੈਕ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਹੋਈ ਹੈ। ਮੇਰੇ ਨਾਲ ਇਸ ਵੇਲੇ Muhammad Sadiq ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। Sadiq ਜੀ, ਅ, Hans Raj Hans ਜੀ ਦੇ ਪਤਨੀ ਦਾ ਅੱਜ ਦੇਹਾਂਤ ਹੋ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਦੁੱਖ ਦੀ ਘੜੀ 'ਚ?
ਤੁਸੀਂ ਜਿਹੜੀ ਖਬਰ ਦਿੱਤੀ ਹੈ, ਉਹਦੇ ਨਾਲ ਦਿਲ ਬੈਠ ਗਿਆ ਔਰ ਬਹੁਤ ਦੁਖਦਾਈ ਖਬਰ ਹੈ।
ਜੀ,
ਸਾਡੇ ਪੰਜਾਬ ਦੇ ਸਰਮੌਰ ਗਾਇਕ
ਜੀ,
ਰਾਜ ਗਾਇਕ, ਪਦਮ ਸ਼੍ਰੀ ਗਾਇਕ ਅਤੇ ਐਕਸ ਮੈਂਬਰ ਪਾਰਲੀਮੈਂਟ ਸ਼੍ਰੀ ਹੰਸਰਾਜ ਜੀ ਹੰਸ ਦੀ ਪਤਨੀ, ਜਿਹਦੇ ਬਾਰੇ ਤੁਸੀਂ ਦੱਸਿਆ ਵੀ ਸੁਰਗਵਾਸ ਹੋ ਗਏ ਨੇ।
ਹੂੰ ਜੀ,
ਮੈਂ ਘਰੇ ਥੋੜਾ ਜਿਹਾ ਢਿੱਲਾ ਸੀਗਾ, ਮੈਂ ਬਾਹਰ ਨਿਕਲਿਆ ਨਹੀਂ ਹੈਗਾ ਤੇ ਨਾ ਹੀ ਇਹ ਖਬਰ ਪਹਿਲਾਂ ਸੁਣੀ ਹੈ। ਤੁਸੀਂ ਮੈਨੂੰ ਦੱਸਿਆ, ਬਹੁਤ ਦੁਖਦਾਈ ਖਬਰ ਹੈ।
ਜੀ
ਮੈਂ, ਮੇਰਾ ਪਰਿਵਾਰ, ਅਸੀਂ ਸਾਰੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ ਬਹੁਤ, ਕਿਉਂਕਿ ਜਦੋਂ ਜੀਵਨ ਸਾਥੀ ਵਿਛੜ ਜਾਂਦਾ ਹੈ, ਜ਼ਿੰਦਗੀ ਅੱਧੀ ਰਹਿ ਜਾਂਦੀ ਹੈ।
ਜੀ, ਬਿਲਕੁਲ।
ਕਿਉਂਕਿ ਹੰਸਰਾਜ ਜੀ ਇੱਕ ਇਕੱਲੇ ਹੀ ਮੈਂਬਰ ਪਾਰਲੀਮੈਂਟ ਨਹੀਂ ਸੀਗੇ, ਉਹਨਾਂ ਦਾ ਇੱਕ ਹੋਰ ਫੀਲਡ ਹੈ ਜਿੱਥੇ ਉਹਨਾਂ ਨੂੰ ਲੋਕ ਬਹੁਤ ਚਾਹੁੰਦੇ ਨੇ।
ਜੀ।
ਉੱਥੇ ਜਾਣ ਆਉਣ ਦੇ ਵਿੱਚ, ਉਹਨਾਂ ਦੇ ਜਾਣ 'ਚ ਔਰ ਉਹਨਾਂ ਦੇ ਵਾਪਸ ਆਉਣ 'ਚ ਜੇ ਪਤਨੀ ਹੁੰਦੀ ਹੈ, ਉਹਦਾ ਬਹੁਤ ਬੜਾ ਹੱਥ ਹੁੰਦਾ।
ਬਿਲਕੁਲ।
ਸਾਡੇ ਤਾਂ ਆਮ ਮਿਸਾਲ ਹੈ ਵੀ ਜੇ ਸਪਲਾਈ ਲਾਈਨ ਟੁੱਟ ਜਾਵੇ ਨਾ, ਤੇ ਜਿਹੜਾ ਸਿਪਾਹੀ ਹੁੰਦਾ ਉਹ ਵਿਚਾਰਾ ਅੱਧਾ ਰਹਿ ਜਾਂਦਾ।
ਹੂੰ ਬਿਲਕੁਲ।
ਇਹ ਪੋਜੀਸ਼ਨ ਹੁੰਦੀ ਹੈ। ਤਾਂ ਮੈਂ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਮੈਂ ਉਹਨਾਂ ਦੇ ਨਾਲ ਹਾਂ। ਪਰ ਇੱਕ ਗੱਲ ਦੀ ਛੋਟੀ ਜਿਹੀ ਤਸੱਲੀ ਇਹ ਹੈ ਵੀ ਇਹਨਾਂ ਦੇ ਮਿਸੇਸ ਜਿਹੜੀ ਜ਼ਿੰਦਗੀ ਭੋਗ ਕੇ ਗਏ ਨੇ, ਉਹ ਬਹੁਤ ਅੱਛੀ ਸੀ ਔਰ ਆਪਣੇ ਜਿਉਂਦੇ ਜੀ ਆਪਣੇ ਬੱਚਿਆਂ ਨੂੰ ਪੈਰਾਂ ਸਿਰ ਖੜੇ ਕਰਕੇ, ਆਪਣੇ ਪੋਤਿਆਂ ਨੂੰ ਗੋਦੀ 'ਚ ਖਿਡਾ ਕੇ ਫਿਰ ਪਰਮਾਤਮਾ ਦੇ ਚਰਨਾਂ 'ਚ ਗਏ ਨੇ।
ਜੀ ਜੀ, ਹੂੰ ਜੀ, ਬਿਲਕੁਲ। ਜੀ
ਇਸ ਗੱਲ ਦੀ ਥੋੜ੍ਹੀ ਜਿਹੀ ਤਸੱਲੀ ਹੈ, ਪਰ ਦੁੱਖ ਬਹੁਤ ਹੈ ਵੀ ਹੰਸਰਾਜ ਜੀ ਹੰਸ ਜੀ ਦਾ ਜੋ ਉਹਨਾਂ ਦੀ ਅਰਧਾਂਗਣੀ ਸੀ, ਉਹਨਾਂ ਤੋਂ ਵਿਛੜ ਗਈ ਹੈ।
ਜੀ
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ, ਮੈਂ ਤਾਂ ਇੰਨਾ ਹੀ ਕਹਿ ਸਕਦਾ।
ਜੀ, ਬਹੁਤ ਸ਼ੁਕਰੀਆ Sadiq ਸਾਹਿਬ। ਸੋ ਇਹ ਸੀਗੇ ਸਾਡੇ ਨਾਲ Muhammad Sadiq ਜੀ, ਜੋ ਇਸ ਦੁੱਖ ਦੀ ਘੜੀ ਦੇ ਵਿੱਚ ਹੰਸਰਾਜ ਹੰਸ ਹੋਰਾਂ ਦੇ ਪਰਿਵਾਰ ਦੇ ਨਾਲ ਨੇ। ਅ, ਸਾਰੇ ਹੀ ਅ, ਸੰਗੀਤ ਜਗਤ ਤੋਂ ਇਸ ਵੇਲੇ ਅ, ਦੁੱਖ ਪ੍ਰਗਟਾਵਾ ਕਰ ਰਹੇ ਨੇ। ਅ, ਇਸ ਵੇਲੇ ਜਿਹੜਾ ਅ, ਦੁੱਖ ਹੰਸਰਾਜ ਹੰਸ ਜੀ ਦੇ ਪਰਿਵਾਰ ਦੇ ਉੱਪਰ ਆਇਆ ਹੈ, ਅ, ਤਸਵੀਰਾਂ ਇਸ ਵੇਲੇ ਘਰ ਦੀਆਂ ਲਾਈਵ ਤੁਹਾਨੂੰ ਵਿਖਾ ਰਹੇ ਹਾਂ ਕਿ ਡੈੱਡ ਬੋਡੀ ਜਿੱਥੇ ਲਿਆਂਦੀ ਗਈ ਸੀ ਦੁਪਹਿਰ ਨੂੰ, ਪਰ ਪਰਿਵਾਰਕ ਮੈਂਬਰ ਹਾਲੇ ਤੱਕ ਅ, ਇੱਥੇ ਪਹੁੰਚੇ ਨੇ ਜਾਂ ਕਿੰਨੇ ਕੁ ਸਮੇਂ ਦੇ ਵਿੱਚ ਪਹੁੰਚ ਰਹੇ ਨੇ, ਉਹ ਵੀ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਦ ਹੀ ਕੋਈ ਪਰਿਵਾਰਕ ਮੈਂਬਰ ਸਾਹਮਣੇ ਆਉਂਦਾ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਅ, ਤੁਸੀਂ ਲਗਾਤਾਰ ਦੇਖ ਰਹੇ ਹੋ। ਹੋਰ ਵੀ ਜਿਹੜੀ ਜਾਣਕਾਰੀ ਸਾਹਮਣੇ ਆਉਂਦੀਆਂ ਜਦ ਪਰਿਵਾਰਕ ਮੈਂਬਰ ਆਉਂਦੇ ਨੇ, ਤਾਂ ਉਹ ਵੀ ਜਿਹੜੀਆਂ ਤਸਵੀਰਾਂ ਨੇ ਹੰਸਰਾਜ ਹੰਸ ਦੇ ਪਰਿਵਾਰ ਤੋਂ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ।